ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਬਾਈ ਦਸੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਪੱਚੀ ਦਸੰਬਰ ਦੋ ਹਜ਼ਾਰ ਚੌਵੀ ਮੌਸਮ ਕਿਵੇਂ ਦਾ ਰਹਿਣ ਵਾਲਾ ਹੈ, ਇਹਨਾਂ ਚਾਰ ਪੰਜ ਦਿਨਾਂ ਦੇ ਵਿਚਕਾਰ ਕੀ ਅਪਡੇਟ ਹੈ ਮੌਸਮ ਦੀ, ਬੱਦਲਬਾਈ, ਮੀਂਹ ਹਨੇਰੀ ਦਾ ਕੀ ਅਪਡੇਟ ਆਉਂਦੀ ਹੈ, ਤਾਪਮਾਨ ਕਿਵੇਂ ਦਾ ਰਹੇਗਾ, ਕਿਸਾਨਾਂ ਲਈ ਕੀ ਅਪਡੇਟ ਹੈ, ਸਾਰੀ ਜਾਣਕਾਰੀ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ ਚੈਨਲ YouTube Wale Farmer ਰਾਹੀਂ। ਗੱਲ ਕਰ ਲੈਂਦੇ ਆ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਸਾਨੂੰ ਇਹ ਚੀਜ਼ ਕਲੀਅਰ ਹੋ ਰਹੀ ਹੈ ਕਿ ਫਿਲਹਾਲ ਪੰਜਾਬ ਦਾ ਮੌਸਮ ਠੀਕ ਹੈ, ਕੋਈ ਵੱਡੀ ਅਪਡੇਟ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਮੌਸਮ ਕਲੀਅਰ ਹੋਣ ਦੇ ਨਾਲ ਪਹਾੜੀ ਖੇਤਰਾਂ ਤੋਂ ਇਲਾਵਾ ਪੂਰੇ ਮੈਦਾਨੀ ਇਲਾਕੇ ਵਿੱਚ ਕਿਸੇ ਕਿਸੇ ਇਲਾਕੇ ਵਿੱਚ ਸਾਨੂੰ ਬੱਦਲੀ ਸਿਸਟਮ ਦਿਖਾਈ ਦੇ ਰਹੇ ਨੇ, ਜੋ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਵੱਲ ਕੂਚ ਕਰ ਰਹੇ ਨੇ, ਪਰ ਫਿਲਹਾਲ ਉਹਨਾਂ ਦੀ ਕੋਈ ਵੱਡੀ ਅਪਡੇਟ ਨਹੀਂ ਹੈ। ਗੱਲ ਕਰਾਂਗੇ ਆਪਾਂ ਬਾਈ ਤਰੀਕ ਦੇ ਮੌਸਮ ਦੀ, ਤਾਂ ਬਾਈ ਤਰੀਕ ਦਾ ਮੌਸਮ ਫਿਲਹਾਲ ਕਲੀਅਰ ਜਾਪ ਰਿਹਾ ਹੈ, ਕਿਉਂਕਿ ਬਾਈ ਤਰੀਕ ਦੇ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਹਵਾ ਪੱਛਮ ਦਿਸ਼ਾ ਤੋਂ ਹੀ ਲਗਾਤਾਰ ਵਗ ਰਹੀ ਹੈ, ਤੇ ਜਦੋਂ ਵੀ ਪੰਜਾਬ ਦੇ ਵਿੱਚ ਪੱਛਮੀ ਹਵਾ ਵਗਦੀ ਹੈ ਤਾਂ ਅਸੀਂ ਅਕਸਰ ਦੇਖਣ ਨੂੰ ਮਿਲਦਾ ਮੌਸਮ ਕਲੀਅਰ ਰਹਿੰਦਾ ਹੈ, ਸਾਫ਼ ਮੌਸਮ ਹੁੰਦਾ ਹੈ ਤੇ ਧੁੱਪ ਵੀ ਚੰਗੀ ਲੱਗਦੀ ਹੈ ਪੰਜਾਬ ਦੇ ਵਿੱਚ, ਤੇ ਇਸ ਦੇ ਨਾਲ ਮੌਸਮ ਦੇ ਵਿੱਚ ਕੋਈ ਵੱਡਾ ਮੀਂਹ ਦਾ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੋ ਜਾਂਦੀ ਹੈ। ਅਗਰ ਗੱਲ ਕਰੀਏ ਹੁਣ ਬਾਈ ਤੋਂ ਬਾਅਦ ਤੇਈ ਤਰੀਕ ਦੀ, ਤਾਂ ਤੇਈ ਤਰੀਕ ਦੇ ਸਵੇਰ ਵੇਲੇ ਤੋਂ ਲੈ ਕੇ ਸਾਨੂੰ ਇੱਕ ਧੁੰਦਲਾ ਜਿਹਾ ਮਾਹੌਲ ਦੁਬਾਰਾ ਤੋਂ ਦੇਖਣ ਨੂੰ ਮਿਲੇਗਾ, ਕਿਉਂਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ। ਪੂਰਬ ਦੀ ਹਵਾ ਜਦੋਂ ਵੀ ਪੰਜਾਬ ਵੱਲ ਕੂਚ ਕਰਦੀ ਹੈ ਤਾਂ ਗੰਧਲਾ ਜਿਹਾ ਮਾਹੌਲ, ਧੂੰਏਂ ਵਾਲਾ ਮਾਹੌਲ ਜੋ ਕਿ ਮੱਧ ਭਾਰਤ ਤੋਂ ਪੰਜਾਬ ਵੱਲ ਆਉਂਦਾ ਹੈ, ਤਾਂ ਉਸ ਦੇ ਨਾਲ ਧੁੰਦ ਦੇ ਹਾਲਾਤ ਵੀ ਬਣਦੇ ਨੇ। ਦੁਪਹਿਰ ਦੇ ਸਮੇਂ ਧੁੰਦਲਾ ਜਿਹਾ ਮਾਹੌਲ ਬਣ ਜਾਂਦਾ ਹੈ, ਸੂਰਜ ਵੀ ਘੱਟ ਲਿਸ਼ਕਦਾ ਹੈ, ਕਿਉਂਕਿ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਪੂਰਬ ਦੀ ਹਵਾ ਆਉਂਦੀ ਹੈ ਤਾਂ ਆਪਣੇ ਨਾਲ ਨਮੀ ਵਾਲੇ ਬੱਦਲ ਲੈ ਕੇ ਆਉਂਦੀ ਹੈ, ਨਮੀ ਵਾਲੀ ਹਵਾਵਾਂ ਲੈ ਕੇ ਆਉਂਦੀਆਂ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਸਾਨੂੰ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦਿੰਦੇ ਨੇ। ਤੇ ਬਾਈ ਤੋਂ ਬਾਅਦ ਤੇਈ ਤਰੀਕ ਅਤੇ ਚੌਵੀ ਤਰੀਕ ਦੇ ਅੱਧ ਤੱਕ ਇਸੇ ਤਰੀਕੇ ਦੇ ਮਾਹੌਲ ਬਣਨਗੇ, ਤੇ ਚੌਵੀ ਤਰੀਕ ਤੋਂ ਬਾਅਦ ਪੂਰਬੀ ਹਵਾ ਦੀ ਵਾਪਸੀ ਘੱਟ ਜਾਵੇਗੀ ਤੇ ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਪੱਛਮੀ ਹਵਾ ਜਦੋਂ ਚੱਲੇਗੀ ਤਾਂ ਪੰਜਾਬ ਦਾ ਮੌਸਮ ਫਿਰ ਤੋਂ ਕਲੀਅਰ ਹੋ ਜਾਵੇਗਾ, ਚੰਗੇ ਸਾਨੂੰ ਧੁੱਪ ਦੇਖਣ ਨੂੰ ਮਿਲੇਗੀ, ਪਰ ਠੰਡ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਂ ਤਾਪਮਾਨ ਵੀ ਜਿਹੜਾ ਪੰਜਾਬ ਦਾ ਹੈ ਉਹ ਹੁਣ ਲਗਭਗ ਅਠਾਰਾਂ ਤੋਂ ਵੀਹ ਡਿਗਰੀ ਵਿਚਕਾਰ ਬਣਿਆ ਰਹੇਗਾ, ਤੇ ਨਾਲ ਦੀ ਨਾਲ ਜਿਹੜੇ ਇਹ ਦਿਨ ਦੇ ਤਾਪਮਾਨ ਨੇ ਉਹ ਇਸੇ ਤਰੀਕੇ ਨਾਲ ਬਣੇ ਰਹਿਣਗੇ। ਰਾਤ ਦੇ ਤਾਪਮਾਨ ਤੇਈ ਤਿੰਨ ਤਿੰਨ ਚਾਰ ਡਿਗਰੀ ਤੱਕ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਕੋਈ ਵੀ ਅਪਡੇਟ ਆਉਂਦੀ ਹੈ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਆ ਜਾਂਦੇ ਹਾਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਬਣੇ ਰਹੋ ਚੈਨਲ YouTube Wale Farmer ਤੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।